ਜੀ ਭਾਰੀ ਛੋਟ ਮਿਲ ਜੂ, ਭਾਰੀ ਛੋਟ ਮਿਲ ਜਾਣੀ ਆ ਮੈਸੀ ਟਰੈਕਟਰ ਦੇ ਉੱਤੇ। ਜਿਹੜਾ ਵੀਰ ਭਰਾ ਟਰੈਕਟਰ ਖਰੀਦੂਗਾ, ਚਾਹੇ ਮੈਸੀ ਦਾ ਦੋ ਸੌ ਚੁਰੰਜਾ ਲੈ ਲਓ, ਚਾਹੇ ਪਚਾਨਵੇਂ ਸੌ ਲੈ ਲਓ, ਚਾਹੇ ਪਚਾਨਵੇਂ ਤਰੇਹਠ ਲੈ ਲਓ। ਇਹ ਚੌਦਾਂ ਨੌ ਅਠਾਈ ਦੇ ਵਿੱਚ ਆਉਂਦਾ ਜਿਹੜਾ ਦੋ ਸੌ ਚੁਰੰਜਾ ਵਾ, ਡੈਨਾ ਸਮਾਰਟ ਦੇ ਵਿੱਚ, ਠੀਕ ਹੈ, ਫੋਰ ਬਾਈ ਫੋਰ ਦੇ ਵਿੱਚ ਆ। ਲੁੱਕ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਲੁੱਕ ਟਰੈਕਟਰ ਦੀ ਪੂਰੀ ਘੈਂਟ ਆ, ਪੂਰੀ ਸੋਹਣੀ ਆ, ਟਰੈਕਟਰ ਸੋਹਣੇ ਬਹੁਤ ਲੱਗਦੇ ਆ। M R F company tyre ਦੋ ਸੌ ਚੁਰੰਜਾ ਨੂੰ। ਲਓ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਸੀ ਟਰੈਕਟਰ ਦੇ ਉੱਤੇ ਭਾਰੀ ਛੋਟ ਮਿਲ ਜਾਣੀ ਹੈ ਜੀ। ਟਰੈਕਟਰ ਜਿਹੜਾ ਮਰਜ਼ੀ ਲੈ ਲਿਓ। ਇਹ ਜਗਰਾਉਂ ਦੇ ਵਿੱਚ ਏਜੰਸੀ ਹੈ ਜੀ ਇਹਨਾਂ ਦੀ, ਜਗਰਾਉਂ ਸ਼ਹਿਰ ਦੇ ਵਿੱਚ, ਮੋਗੇ ਤੋਂ ਲੁਧਿਆਣਾ ਰੋਡ ਦੇ ਉੱਤੇ ਜਗਰਾਉਂ ਸ਼ਹਿਰ ਆਉਂਦਾ, ਨੀਅਰ ਅਬਾਊਟ ਪਰਦੇਸੀ ਦਾ ਢਾਬਾ, ਚਾਹੇ ਆਪਾਂ ਸ਼ੂਗਰ ਮਿੱਲ ਕਹਿ ਲਈਏ ਕੋਲੇ। ਜੇ ਆਪਾਂ ਮੋਗੇ ਵਾਲੀ ਸਾਈਡ ਤੋਂ ਆਈਏ ਤਾਂ ਪਰਦੇਸੀ ਦਾ ਢਾਬਾ, ਸ਼ੂਗਰ ਮਿੱਲ ਲੰਘ ਆਉਣੀ ਆ। ਜੇ ਆਪਾਂ ਲੁਧਿਆਣੇ ਵਾਲੀ ਸਾਈਡ ਤੋਂ ਆਉਂਦੇ ਆ, ਚਾਹੇ ਬਰਨਾਲੇ ਵਾਲੇ ਪਾਸੇ ਆ ਜਾਈਏ, ਪੁਲ ਦੇ ਥੱਲੇ ਦੀ ਘੁੰਮ ਕੇ ਆ ਕੇ, ਚਾਹੇ ਸਿੱਧਮ ਵਾਲੇ ਪਾਸੇ ਦੀ ਆਉਂਦੇ ਆ, ਪੁਲ ਦੇ ਥੱਲੇ ਦੀ ਯੂ ਟਰਨ ਲੈ ਕੇ ਸੱਜੇ ਪਾਸੇ ਮੁੜ ਆਉਣਾ। ਆਹ ਜਿਹੜਾ ਸ਼ੇਰਪੁਰੇ ਚੌਂਕ ਵਾਲਾ ਪੁਲ ਆ, ਇਹ ਚੜ੍ਹਦਾ ਨਹੀਂ ਹੈਗਾ, ਤੁਸੀਂ ਇਹ ਸਰਵਿਸ ਰੋਡ ਫੜ ਕੇ ਸੱਜ ਖੱਬੇ ਪਾਸੇ ਮੁੜ ਆਇਓ। ਜੇ ਤੁਸੀਂ ਰੋਡ ਚੜ੍ਹਨਾ ਵਾ ਆਹ ਸ਼ੇਰਪੁਰੇ ਚੌਂਕ ਵਾਲਾ, ਤਾਂ ਗਾਂਹ ਜਾ ਕੇ ਇੱਕ ਕੱਟ ਦਿੱਤਾ ਹੋਇਆ, ਉਹ ਜਿੱਥੇ ਉਹ ਐਚ ਪੀ ਵਾਲਾ, ਜਿੱਥੇ ਉਹ ਸੌਰੀ ਜਿੱਥੇ Indian pump oil oil pump ਦਾ ਬੋਰਡ ਦਿਸਦਾ ਵਾ, ਠੀਕ ਹੈ ਜੀ। ਉਹਦੇ ਕੋਲੋਂ ਟਰਨ ਲੈ ਕੇ ਆਹ ਜਿੱਧਰਲੀ ਸਾਈਡ ਆਟੋ ਵਾਲਾ ਆ ਰਿਹਾ ਰਿਹਾ ਵਾ, ਮੋਟਰਸਾਈਕਲ ਆ ਰਿਹਾ, ਤੁਸੀਂ ਇਹ ਰੋਡ ਫੜ ਕੇ ਸਿੱਧਾ ਇੱਥੇ ਪਹੁੰਚ ਜਾਓਗੇ। ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਓਨਰ ਦਾ ਨੰਬਰ ਆ ਜੀ। ਫੋਰ ਬਾਈ ਫੋਰ ਦੇ ਵਿੱਚ ਆ। ਇੱਕ ਇਹਦੇ 'ਚ ਆਹ ਗੇਅਰ ਦਿੱਤਾ ਹੋਇਆ ਵਾ ਨਿਊਟਰਲ ਵਾਲਾ, ਪੀਟੀਓ ਚਲਾਉਣ ਵਾਸਤੇ। ਮੰਨ ਲਓ ਇਹਨੂੰ ਖੜਾਵੇ ਜਾਂ ਆਪਾਂ ਪੀਟੀਓ ਚਲਾਉਣੀ ਆ ਤਾਂ ਇਹਨੂੰ ਨਿਊਟਰਲ ਦੇ ਵਿੱਚ ਕਰ ਦੋ, ਟਰੈਕਟਰ ਤੁਰੂਗਾ ਨਹੀਂ, ਠੀਕ ਆ ਜੀ। ਇਹ ਇਹਦਾ ਚਾਹੇ ਆਹ ਗੇਅਰ ਪਾਏ ਹੋਏ ਆ ਚਾਹੇ ਨਹੀਂ ਪਾਏ ਹੋਏ, ਠੀਕ ਆ ਜੀ। ਆਹ ਜੇ ਤੁਸੀਂ ਗੇਅਰ ਕੱਢਤਾ ਤਾਂ ਟਰੈਕਟਰ ਨੇ ਅੱਗੇ ਤੁਰਨਾ ਨਹੀਂ ਹੈਗਾ, ਖੜ ਜਾਣਾ ਇਸ। ਇਹਦਾ ਇਹ ਸਿਸਟਮ ਆ ਜੀ ਇਹਦੇ ਵਿੱਚ। ਇਹ ਡਬਲ ਪੀਟੀਓ ਚੱਲਦੀ ਆ। ਇੱਕ ਤਾਂ ਮੇਨ ਪੀਟੀਓ ਹੋ ਗਈ, ਇੱਕ ਇਹਦੇ ਆ ਵੀ ਆ ਵੀ ਡਾਂਟ ਖੁੱਲ ਜਾਂਦੇ ਆ ਹੁੱਕ ਲਾ ਕੇ। ਜਿਹੜੇ ਵੀਰ ਭਰਾ ਨੇ ਸਪਰੇਅ ਵਗੈਰਾ ਕਰੋ ਕਰਨੀ ਹੈ ਨਾ ਪੰਪ ਦੇ ਨਾਲ, ਛੋਟੇ ਨਾਲ, ਉਹ ਵੀਰ ਭਰਾ ਕਰ ਸਕਦਾ ਇਹਦੇ ਨਾਲ। ਬਾਕੀ ਦੋ ਸੌ ਇਕਤਾਲੀ, ਪਚਾਨਵੇਂ ਸੌ, ਪਚਾਨਵੇਂ ਤਰੇਹਠ, ਜਿਹੜਾ ਪਚਾਨਵੇਂ ਸੌ ਆ ਉਹ ਪੰਜਾਹ ਐਚ ਪੀ ਚ ਆਉਂਦਾ ਵਾ, ਉਹ ਆ ਖੜਾ ਜੀ। ਇਹ ਟੂ ਵੀਲ 'ਚ ਵੀ ਆਉਂਦਾ, ਫੋਰ ਵੀਲ ਦੇ ਵਿੱਚ ਵੀ ਆਉਂਦਾ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਬਾਕੀ ਇਹਨਾਂ ਦੇ ਹੋਰ ਐਪਲੀਮੈਂਟ ਵੀ ਆ ਗਏ, ਸਾਰੇ ਖੇਤੀ ਦੇ ਸੰਦ ਆ ਜਿਹੜੇ, ਉਹ ਇਹਨਾਂ ਦੇ ਹੋਰ ਵੀ ਆ ਚੁੱਕੇ ਆ।
ਜਿਹੜਾ ਵੀਰ ਭਰਾ ਵੀਡੀਓ ਦੇਖ ਕੇ ਆਊਗਾ, ਉਹਨੂੰ ਛੋਟ ਕਰਨਗੇ ਜੀ, ਵਧੀਆ ਮਾਣ ਤਾਣ ਕਰਨਗੇ, ਜਾਣੀ ਕਿ ਭਾਰੀ ਛੋਟ ਹੋ ਜੂਗੀ ਜਿਹੜਾ ਬੰਦਾ ਵੀਰ ਭਰਾ ਵੀਡੀਓ ਦੇਖ ਕੇ ਟਰੈਕਟਰ ਜਿਹੜਾ ਬੁੱਕ ਕਰਾ ਕੇ ਲੈ ਕੇ ਜਾਊਗਾ ਜੀ। ਇਹਨਾਂ ਤੋਂ ਟਰੈਕਟਰ ਲੈਣਗੇ ਜਿਹੜੇ ਵੀਰ ਭਰਾ ਬੁੱਕ ਕਰਵਾ ਕੇ, ਠੀਕ ਹੈ ਜੀ। ਅੱਜ ਤੁਸੀਂ ਟਰੈਕਟਰ ਦੱਸ ਦੋਗੇ, ਤੁਹਾਨੂੰ ਸਵੇਰ ਟਰੈਕਟਰ ਮਿਲ ਜੂ, ਸਾਰੇ ਕਾਗਜ਼ ਪੱਤਰ ਸਾਰੇ ਰੈਡੀ ਹੋ ਕੇ ਟਰੈਕਟਰ ਤੁਹਾਨੂੰ ਸਵੇਰ ਨੂੰ ਮਿਲ ਜੂਗਾ। ਅੱਧਾ ਗੇਅਰ ਪਾਉਣਾ ਗੇਅਰ ਸਾਰਾ ਇਹਦੇ ਤੁਹਾਨੂੰ ਪਤਾ ਹੀ ਆ ਵੀ ਆਉਂਦਾ ਹੀ ਆ, ਲੋ ਤੇ ਹਾਈ ਆਉਂਦਾ ਇਕੱਲਾ। ਇਹਦੇ ਵਿੱਚ ਜਿਹੜਾ ਸਾਰਾ ਸਿਸਟਮ ਆ, ਇਹ ਗਾਂਹ ਲੋ ਤੇ ਹਾਈ ਵਾਲਾ ਗਾਂਹ ਇਹਦੇ ਵਿੱਚ ਹੋਰ ਗੇਅਰ ਸਲੋ ਹੋ ਜਾਂਦਾ ਤੇ ਫਾਸਟ ਵੀ ਹੋ ਜਾਂਦਾ। ਆਹ ਚਾਹ ਚੱਕਰਾਂ ਦੇ ਵਿੱਚ ਛੱਬੀ ਸੌ ਪੱਚੀ ਸੌ ਇਹਦੀ ਹੁਣ ਇਹਨਾਂ ਦੀ ਲੈਫਟ ਕਪੈਸਿਟੀ ਆਉਂਦੀ, ਪਹਿਲਾਂ ਆਉਂਦੀ ਹੁੰਦੀ ਸੀ ਇਹਨਾਂ ਦੀ ਵੀਹ ਸੌ ਪੰਜਾਹ ਤਕਰੀਬਨ ਤਕਰੀਬਨ, ਠੀਕ ਹੈ ਜੀ। ਆਹ ਵੀ ਪਚਾਨਵੇਂ ਸੌ ਆ, ਪਚਾਨਵੇਂ ਜਿਹੜਾ ਸੌ ਆ ਜੀ ਉਹ ਪੰਜਾਹ ਚ ਆਉਂਦਾ। ਜਿਹੜਾ ਪਚਾਨਵੇਂ ਤਰੇਹਠ ਆ ਉਹ ਸੀ, ਜਿਹੜਾ ਪਚਾਨਵੇਂ ਤਰੇਹਠ ਆ ਜੀ ਉਹ ਸੀ ਆਰ ਡੀ ਦਾ ਕਰਕੇ ਉਹ ਤਰੇਹਠ ਐਚ ਪੀ ਚ ਆਉਂਦਾ। ਵੀਰ ਹੁਣੀ ਕਹਿੰਦੇ ਵੀ ਥੋੜ੍ਹਾ ਆਪਾਂ ਪੂਰਾ ਮਾਣ ਤਾਣ ਪੂਰਾ ਵਧੀਆ ਖੁੱਲ੍ਹਾ ਡੁੱਲਾ ਕਰ ਦਾਂਗੇ, ਬੰਦੇ ਨੂੰ ਕਿਸੇ ਨੂੰ ਆਪਾਂ ਨਾਰਾਜ਼ ਕਰਕੇ ਨਹੀਂ ਮੋੜਾਂਗੇ। ਆਹ ਛੋਟਾ ਛੋਟਾ ਵੱਡਿਆਂ ਚੋਂ ਵੱਡਾ ਦੋ ਸੌ ਟਰੈਕਟਰ ਬਹੁਤ ਵਧੀਆ ਚਲਾਉਣ ਦੇ ਵਿੱਚ, ਸਾਈਡ ਗੇਅਰਾਂ ਵਾਲਾ ਕਰਕੇ ਇਹ ਦੋ ਸੌ ਇਕਤਾਲੀ, ਇਹ ਬਿਆਲੀ ਐਚ ਪੀ ਚ ਆਉਂਦਾ। ਇਹਦੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਗੋਲ ਸ਼ੋਅ ਦੇ ਵਿੱਚ ਵੀ ਇਹ ਟਰੈਕਟਰ ਆਉਂਦਾ। ਹੁਣ ਦੋ ਸੌ ਇਕਤਾਲੀ ਗੋਲ ਸ਼ੋਅ ਦੇ ਵਿੱਚ ਵੀ ਟਰੈਕਟਰ ਆਉਂਦਾ। ਜਿਵੇਂ ਪਹਿਲਾਂ ਦਸ ਪੈਂਤੀ ਆਉਂਦੀ ਸੀ ਨਾ ਗੋਲ ਸ਼ੋਅ ਦੇ ਵਿੱਚ, ਜਾਂ ਕੱਲਾ ਪੈਂਤੀ ਆਉਂਦਾ ਸੀ, ਹੁਣ ਉੱਦਾਂ ਇਹ ਗੋਲ ਸ਼ੋਅ ਦੇ ਵਿੱਚ ਵੀ ਇਹ ਦੋ ਸੌ ਇਕਤਾਲੀ ਆਉਣ ਲੱਗ ਗਿਆ। ਪਰ ਉਹ ਪਹਿਲਾਂ ਪੰਜ ਚਾਰ ਦਿਨ ਦੱਸਣਾ ਪਊਗਾ, ਹਫ਼ਤਾ ਦੱਸਣਾ ਪਹਿਲਾਂ, ਫਿਰ ਉਹ ਟਰੈਕਟਰ ਆਪਾਂ ਨੂੰ ਮਿਲ ਜੂਗਾ। ਪਾਵਰ ਸਟੀਅਰਿੰਗ ਦੇ ਵਿੱਚ ਇਹ ਆਉਂਦਾ ਵਾ, ਪਰ ਗੋਲ ਸ਼ੋਅ ਵਾਲਾ ਪਾਵਰ ਸਟੀਅਰਿੰਗ ਵਿੱਚ ਨਹੀਂ ਆਉਂਦਾ, ਕਿਉਂਕਿ ਉਹਦਾ ਜਿਹੜਾ ਹਿੱਸਾ ਵਾ ਉਹ ਕੈਂਚੀ ਵਾਲਾ। ਇਹਦੇ ਚਾਰ ਗੇਅਰ ਆ, ਲੋ ਤੇ ਹਾਈ ਥੱਲੇ ਪਾਸੇ, ਇੱਧਰ ਪਾਸੇ ਲੋ ਤੇ ਹਾਈ ਆ। ਟਰੈਕਟਰ ਚਲਾਉਣ ਦੇ ਵਿੱਚ ਬੜਾ ਵਧੀਆ ਆਰਾਮਦਾਇਕ ਆ ਇਹ ਬਿਆਲੀ ਐਚ ਪੀ ਦਾ, ਇਹ ਪੰਜਾਹ 'ਚ ਆ। ਜਿਹੜਾ ਪਚਾਨਵੇਂ ਤਰੇਹਠ ਆ ਉਹ ਆਉਂਦਾ ਜੀ ਤਰੇਹਠ ਐਚ ਪੀ ਦੇ ਵਿੱਚ ਸੀ ਆਰ ਡੀ ਦਾ ਕਰਕੇ। ਬਾਕੀ ਇਹਨਾਂ ਦੇ ਫੀਲਡ ਕੰਨ ਫੀਲਡ ਕਿੰਗ ਵਾਲਿਆਂ ਦਾ ਐਪਲੀਮੈਂਟਾਂ ਦਾ ਲੈ ਆ, ਫੀਲਡ ਕਿੰਗ ਵਾਲੇ, ਫੀਲਡ ਕਿੰਗ ਸਾਰੇ ਐਪਲੀਮੈਂਟ ਇੱਥੋਂ ਮਿਲ ਜਾਣੇ ਆ। ਸੁਪਰ ਰੋਟਾਵੇਟਰ ਵਗੈਰਾ, ਆਹ ਸਪਰੇਅ ਛਿੜਕਣ ਵਾਲਾ, ਯਾਨੀ ਕਿ ਦਵਾਈ ਛਿੜਕਣ ਵਾਲਾ ਵਾਹਣ ਦੇ ਵਿੱਚ ਆਲੂਆਂ ਦੇ ਉੱਤੇ ਜਾਂ ਕਿਸੇ ਚੀਜ਼ ਨਾਲ। ਬਾਕੀ ਉਹ ਹਲ ਵਗੈਰਾ, ਧਰਤੀ ਪੱਟਣ ਵਾਲਾ ਜਿਹਨੂੰ ਆਪਾਂ ਸੱਬਲ ਕਹਿ ਦਿੰਦੇ ਆ ਇੱਕ ਤਰ੍ਹਾਂ ਦੀ, ਠੀਕ ਹੈ, ਇਹ ਸਾਰੇ ਇੱਥੋਂ ਮਿਲ ਜਾਣਗੇ। ਜਗਰਾਉਂ ਸ਼ਹਿਰ, ਸ਼ੇਰਪੁਰਾ ਚੌਂਕ, ਜ਼ਿਲ੍ਹਾ ਲੁਧਿਆਣਾ, ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਵੀਰ ਹੋਣਾਂ ਦਾ ਮੋਬਾਈਲ ਨੰਬਰ ਆ। ਇਹ ਸਪਰਿੰਗਾਂ ਵਾਲੇ ਹਲ ਆ ਸਾਰੇ, ਤੁਸੀਂ ਦੇਖ ਸਕਦੇ, ਚੈੱਕ ਕਰ ਸਕਦੇ ਆ।
ਬਾਕੀ ਜਿਹੜੇ ਆਹ ਜਿਹੜੇ ਰੋਟਾਵੇਟਰ ਵਗੈਰਾ, ਕੋਈ ਅੱਠ ਫੁੱਟਾ, ਕੋਈ ਸੱਤ ਫੁੱਟਾ, ਕੋਈ ਨੌਂ ਫੁੱਟਾ, ਫੀਲਡ ਕਿੰਗ ਵਾਲਿਆਂ ਦਾ। ਇਹਦੇ ਵਿੱਚ ਹੀ ਹਾਈ ਚੱਕਰ ਹੈ, ਇਹਦੇ ਵਿੱਚ ਹੀ ਲੋ ਚੱਕਰ ਹੈ। ਜਿੱਥੇ ਮਰਜ਼ੀ ਤੁਸੀਂ ਇਹਨਾਂ ਨੂੰ ਕਰ ਸਕਦੇ ਹੋ, ਜਿੱਥੇ ਮਰਜ਼ੀ ਇਹਦੀ ਸੈਟਿੰਗ ਤੁਸੀਂ ਇਹਦੀ ਕਰ ਸਕਦੇ ਹੋ, ਠੀਕ ਹੈ। ਜਦੋਂ ਚੱਕੋਗੇ ਲੈਫਟ, ਉਹਦਾ ਗੇਅਰ ਪੈ ਜਾਣਾ, ਸੌਖਾ ਪੈ ਜਾਊਗਾ। ਹੁਣ ਥੋੜ੍ਹਾ ਜਿਹਾ ਔਖਾ ਪੈਂਦਾ ਪਿਆ ਕਰਕੇ, ਠੀਕ ਹੈ। ਜੇ ਮਰਜ਼ੀ ਕਰ ਲਿਓ ਇਹਨੂੰ। ਫੀਲਡ ਕਿੰਗ ਦਾ ਚੁਰੰਜਾ ਛੁਰੀਆਂ, ਅਠਵੰਜਾ ਛੁਰੀਆਂ, ਅਲੱਗ-ਅਲੱਗ ਸਿਸਟਮ ਦੇ ਵਿੱਚ ਆ, ਕੋਈ ਅੱਠ ਫੁੱਟਾ, ਕੋਈ ਨੌਂ ਫੁੱਟਾ, ਠੀਕ ਹੈ। ਦਬੰਗ ਸਮਾਰਟ ਫੀਲਡ ਕਿੰਗ। ਬਾਕੀ ਆ ਸਾਰੇ ਤੇ ਨੰਬਰ ਲਿਖੇ ਹੋਏ ਇਹਨਾਂ ਨੇ, ਪੰਜ ਸੌ ਚਾਲੀ ਆਰ ਪੀ ਐਮ ਤੇ ਇੱਕ ਹਜ਼ਾਰ ਆਰ ਪੀ ਐਮ ਤੇ ਬਾਈ ਤੋਂ ਦੋ ਸੌ ਤੇਰਾਂ, ਦੋ ਸੌ ਇਕਵੰਜਾ ਦੇ ਵਿੱਚ, ਠੀਕ ਆ। ਸਾਰਾ ਕੁਝ ਸਿਸਟਮ ਲਿਖਿਆ ਹੋਇਆ ਵਾ। ਮੋਬਾਈਲ ਨੰਬਰ ਮੈਂ ਫੇਰ ਰਿਪੀਟ ਕਰ ਦਿੰਦਾ ਜੀ, ਅਠਾਨਵੇਂ ਇੱਕ ਸੰਤਾਲੀ, ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ। ਆਹ ਦਵਾਈ ਛਿੜਕਣ ਵਾਲਾ, ਇਹਦੇ ਵਿੱਚ ਦਵਾਈ ਪੈ ਜਾਣੀ ਆ, ਟਰੈਕਟਰ ਦੇ ਮਗਰ ਪੈ ਜਾਣਾ, ਇਹ ਹੌਲਾ ਹੀ ਹੁੰਦਾ ਇਹ, ਅਤੇ ਇਹ 'ਚ ਦਵਾਈ ਪੈ ਜਾਣੀ ਆ। ਜਿਵੇਂ ਆਪਾਂ ਆਲੂ ਨੂੰ ਛਿੜਕਣੀ ਆ ਜਾਂ ਕਿਤੇ ਹੋਰ ਕਿਤੇ ਛਿੜਕਣੀ ਆ, ਪਹਿਲਾਂ ਪਹਿਲਾਂ ਤਾਂ ਛਿੜਕ ਸਕਦੇ ਆ, ਦਵਾਈ ਪੈ ਜਾਣੀ ਇਹ 'ਚ। ਇਹਦੇ ਵਿੱਚ ਉਹ ਪਾਊਡਰ ਜਿਹੇ ਹੁੰਦੇ ਜਿਵੇਂ ਪਾਊਡਰ ਸਿਸਟਮ ਸਾਰਾ ਪੈ ਜਾਣਾ ਇਹ 'ਚ, ਪੈ ਕੇ ਦਵਾਈ ਟਰੈਕਟਰ ਦੀ ਪੀਟੀਓ ਨਾਲ ਹੀ ਚੱਲੀ ਜਾਣਾ ਸਾਰਾ ਇਹ। ਬਾਕੀ ਆ ਜੰਦਰਾ ਵਗੈਰਾ ਆ ਵੀ ਆ ਵਿੱਚ ਵਿੱਚ, ਇਹ ਯਾਨੀ ਕਿ ਲੋ ਹਾਈ ਚੱਕਰਾਂ 'ਚ ਆਉਂਦੇ ਆ, ਵਿੱਚ ਵਿੱਚ ਸਿੱਧਾ ਸਿੰਪਲ ਗੇਅਰਾਂ 'ਚ ਆਉਂਦੇ ਆ ਇਹ, ਨਾਲੇ ਟਰੈਕਟਰ ਦੇ ਚੱਕਰਾਂ 'ਚ ਹੀ ਆਉਂਦੇ ਆ। ਆਹ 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 ਘੁੰਮਦਾ ਪੈਂਦਾ ਸਿੱਧਾ, ਸੌਖਾ ਸੌਖਾ ਪੈ ਜਾਂਦਾ। ਤੇ ਆਹ ਘੁੰਮੀ ਜਾਂਦਾ। ਆਹ ਨਿਊਟਰਲ ਹਾਈ ਚੱਕਰ ਹੋ ਗਏ, ਆਹ ਲੋ ਆਹ ਲੋ ਲੋ ਚੱਕਰ ਹੋ ਗਏ। ਅੱਗੇ ਪੁਲੀਆਂ ਵਗੈਰਾ ਬਦਲਣੀਆਂ ਪੈਂਦੀਆਂ ਸੀ, ਪੁਲੀਆਂ ਬਦਲਣ ਦੀ ਲੋੜ ਨਹੀਂ ਪੈਂਦੀ ਹੁਣ, ਸਾਰਾ ਕੁਝ ਉਹਦੇ ਵਿੱਚ ਹੀ ਆ, ਸਾਰਾ ਕੁਝ ਸਿਸਟਮ ਇੱਕੋ ਹੀ ਆ। ਵੈਸੇ ਆਪਾਂ ਇਹਨਾਂ ਦੀ ਇੱਕ ਫੁੱਲ ਵੀਡੀਓ ਓਨਰ ਸਾਹਿਬ ਦੇ ਨਾਲ ਲੈ ਕੇ, ਜਿਹੜੇ ਇਹਨਾਂ ਦੇ ਮਾਲਕ ਨੇ ਜਿਹੜੇ ਖਾਲਸਾ ਜੀ, ਉਹਨਾਂ ਨੂੰ ਆਪਾਂ ਨਾਲ ਲੈ ਕੇ ਪਹਿਲਾਂ ਇੱਕ ਪਹਿਲਾਂ ਫੁੱਲ ਵੀਡੀਓ ਪਹਿਲਾਂ ਆਪਾਂ ਬਣਾ ਚੁੱਕੇ ਹਾਂ ਜੀ, ਇੱਕ ਪੂਰੀ ਇੱਕ ਪਹਿਲਾਂ ਫੁੱਲ ਵੀਡੀਓ ਪਾਈ ਹੋਈ ਆ। ਨਾਲ ਇਹਦਾ ਸੇਲਸਮੈਨ ਸੀ ਵੀਰ ਆਪਣਾ ਗੁਰਜੀਤ, ਨਾਲ ਲੈ ਕੇ ਪਹਿਲਾਂ ਸਾਰੀ ਫੁੱਲ ਡਿਟੇਲ ਦੇ ਵਿੱਚ ਆਪਾਂ ਪਹਿਲਾਂ ਇੱਕ ਵੀਡੀਓ ਆਪਾਂ ਪਾ ਚੁੱਕੇ ਹਾਂ ਜੀ, ਤੁਸੀਂ ਉਹ ਵੀਡੀਓ ਦੇਖ ਸਕਦੇ ਆ। ਪਹਿਲਾਂ ਤੁਸੀਂ ਬਹੁਤ ਪਿਆਰ ਦਿੱਤਾ ਵੀਡੀਓ ਨੂੰ, ਤੁਹਾਡਾ ਧੰਨਵਾਦ ਆ। ਉਮੀਦ ਆ ਵੀ ਤੁਸੀਂ ਆਹ ਵੀਡੀਓ ਨੂੰ ਵੀ ਉਨਾ ਹੀ ਪਿਆਰ ਦਿਓਗੇ।